ਜ਼ਿੰਦਗੀ ਦਾ ਖੇਲ ਏ, ਦੀਵੇ ਦੀ ਲੋ ਵਾਂਗੂ ਜ਼ਿੰਦਗੀ ਦਾ ਖੇਲ ਏ। ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਏ। ਦੀਵੇ ਦੀ ਲੋ ਵਾਂਗੂ ਜ਼ਿੰਦਗੀ ਦਾ ਖੇਲ ਏ। ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਏ।
ਸੁਣੋ ਬਈ, ਸਭ ਤੋਂ ਪਹਿਲਾਂ ਤਾਂ ਕੱਲ੍ਹ ਡੇਰਾ ਜਗਮਾਲ ਵਾਲੀ ਇੱਥੋਂ ਗੁਰੂ ਘਰ ਤੋਂ ਸਾਰੇ ਪ੍ਰਬੰਧਕ ਗਏ ਸੀ। ਉਹਨਾਂ ਨੂੰ 2 ਘੰਟੇ ਉੱਥੇ ਇੰਤਜ਼ਾਰ ਕਰਨਾ ਪਿਆ। ਇੱਥੇ ਉਹਨਾਂ ਦੀ ਸੇਵਾ 'ਚ ਇੰਨੀ ਸਖਤ ਡਿਊਟੀ ਸੀ, ਉਸ ਤੋਂ ਬਾਅਦ ਵੀ 2 ਘੰਟੇ ਉਹਨਾਂ ਨੇ ਉੱਥੇ ਇੰਤਜ਼ਾਰ ਕੀਤਾ। ਅਸੀਂ ਕਿਤੇ ਕੰਮ ਲੱਗੇ ਹੋਏ ਸੀ। ਸਭ ਤੋਂ ਪਹਿਲਾਂ ਤਾਂ ਸਾਰੀ ਕਮੇਟੀ ਤੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਵੀ ਸਾਡੇ ਕਰਕੇ ਤੁਹਾਨੂੰ ਇੰਨੀ ਤਕਲੀਫ ਹੋਈ। ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇੱਥੇ ਇਕੱਠੇ ਹੋਣ ਦਾ ਆਪਣਾ ਮਕਸਦ ਕੀ ਹੈ? ਆਪਾਂ ਕੋਈ ਚੰਗੀ ਚੀਜ਼ ਇੱਥੋਂ ਗ੍ਰਹਿਣ ਕਰਕੇ ਜਾਈਏ। ਦੀਵੇ ਦੀ ਲੋ ਵਾਂਗੂ ਜ਼ਿੰਦਗੀ ਦਾ ਖੇਲ ਏ, ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਏ। ਆਪਾਂ ਸਾਰੇ ਮਾਲਕ ਦੇ ਘਰੋਂ ਇਹ ਸੁਆਸਾਂ ਰੂਪੀ ਪੂੰਜੀ ਲਿਖਵਾ ਕੇ ਲੈ ਕੇ ਆਏ ਹਾਂ। ਕਿਸੇ ਨੂੰ ਨਹੀਂ ਪਤਾ ਵੀ ਪੂੰਜੀ ਕਿੰਨੀ ਹੈ। ਮਾਲਕ ਦੇ ਘਰੋਂ ਪਤਾ ਨਹੀਂ ਕਦੋਂ ਬੁਲਾਵਾ ਆ ਜੇ। ਸੁਆਸਾਂ ਰੂਪੀ ਪੂੰਜੀ ਹੈ, ਪਤਾ ਨਹੀਂ ਕਦੋਂ ਖਤਮ ਹੋ ਜੇ। ਐਸ ਕਰਕੇ ਆਪਾਂ ਸਾਰਿਆਂ ਨੇ ਸਿਆਣੇ ਬਣ ਕੇ ਰਹਿਣਾ ਹੈ। ਸਿਆਣਾ ਕੌਣ ਹੈ? ਜੋ ਮਾਲਕ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਉਹ ਸਿਆਣਾ ਹੈ। ਆਪਾਂ ਤਾਂ ਸਾਰੇ ਹੀ ਆਪਣੇ ਆਪ ਨੂੰ ਬੜਾ ਸਿਆਣਾ ਸਮਝਦੇ ਹਾਂ, ਚਤਰ ਸਮਝਦੇ ਹਾਂ, ਅਕਲਮੰਦ ਸਮਝਦੇ ਹਾਂ।
ਪਰ ਜੋ ਮਾਲਕ ਦੀ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਸ ਤੋਂ ਵੱਡਾ ਮੂਰਖ ਇਸ ਦੁਨੀਆ 'ਚ ਕੋਈ ਨਹੀਂ ਹੈ। ਭਾਵੇਂ ਉਹਦੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੋਵੇ, ਜਾਇਦਾਦ ਹੋਵੇ, ਦੁਨੀਆ 'ਚ ਉਹਦਾ ਕਿੰਨਾ ਹੀ ਵੱਡਾ ਰੁਤਬਾ ਹੋਵੇ, ਮਾਲਕ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਸਭ ਕੁਝ ਕੂੜ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪੈਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖਾਰ, ਕੂੜ ਕੂੜੈ ਨੇਹ ਲੱਗਾ, ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ। ਕਿਹਦੇ ਨਾਲ ਯਾਰੀ ਕਰੀਏ, ਕਿਹਦੇ ਨਾਲ ਦੋਸਤੀ ਕਰੀਏ? ਆਪਾਂ ਸਾਰੇ ਹੀ ਕਤਾਰ 'ਚ ਲੱਗੇ ਹੋਏ ਹਾਂ, ਲਾਈਨ 'ਚ ਲੱਗੇ ਹੋਏ ਹਾਂ। ਇਹ ਦੁਨੀਆ ਇੱਕ ਰੇਲ ਦੇ ਸਮਾਨ ਹੈ, ਆਪਾਂ ਸਾਰੇ ਮੁਸਾਫਰ ਹਾਂ। ਜਿਹਦਾ ਜਿਹਦਾ ਸਟੇਸ਼ਨ ਆਉਂਦਾ ਗਿਆ, ਉਹਨੇ ਆਪਣੇ ਸਟੇਸ਼ਨ ਦੇ ਉੱਤੇ ਉਤਰਦੇ ਜਾਣਾ ਹੈ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹੀ। ਜਿਹੜਾ ਘਰ ਆਪਾਂ ਛੱਡਣਾ ਹੈ, ਉਹ ਆਪਾਂ ਸਾਰਿਆਂ ਨੇ ਦਿਲ 'ਚ ਵਸਾ ਰੱਖਿਆ ਹੈ। ਜਿੱਥੇ ਜਾ ਕੇ ਆਪਾਂ ਵਰਤਣਾ ਹੈ, ਆਪਣਾ ਪੱਕਾ ਠਿਕਾਣਾ ਹੈ, ਉਸ ਬਾਰੇ ਕਿਸੇ ਨੂੰ ਹੋਸ਼ ਹੀ ਨਹੀਂ ਹੈ। ਹੋਸ਼ ਕਿਉਂ ਨਹੀਂ ਹੈ? ਇਹ ਪੰਜਾਂ ਚੋਰਾਂ ਨੇ, ਮਨ ਮਾਇਆ ਨੇ ਆਪਾਂ ਸਾਰਿਆਂ ਨੂੰ ਘੇਰ ਰੱਖਿਆ ਹੈ। ਆਪਾਂ ਤਾਂ ਸਾਰੇ ਕਹਿੰਦੇ ਹਾਂ ਕਿ ਵੀ ਮੈਂ ਬੜਾ ਪਾਕ ਹਾਂ, ਮੈਂ ਬੜਾ ਸਾਫ਼ ਹਾਂ, ਮੈਂ ਜ਼ੁਬਾਨ ਦਾ ਧਣੀ ਹਾਂ, ਪਰ ਜੇ ਆਪਾਂ ਬੰਦਗੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਆਪਾਂ ਸਾਰੇ ਹੀ ਗੱਦਾਰ ਹਾਂ, ਆਪਾਂ ਸਾਰੇ ਹੀ ਧੋਖੇਬਾਜ਼ ਹਾਂ। ਮਨ ਕਹਿੰਦਾ ਹੈ ਵੀ ਮੈਨੂੰ ਧੋਖੇਬਾਜ਼ ਕਿਵੇਂ ਕਹਿਤਾ? ਮੈਂ ਤਾਂ ਅੱਜ ਤੱਕ ਕਿਸੇ ਨੂੰ ਧੋਖਾ ਨਹੀਂ ਦਿੱਤਾ, ਮੈਂ ਤਾਂ ਜ਼ੁਬਾਨ ਦਾ ਬੜਾ ਧਣੀ ਹਾਂ। ਵਿਚਾਰ ਕਰੋ, ਬੱਚਾ ਜਦੋਂ ਮਾਂ ਦੇ ਗਰਭ 'ਚ ਹੁੰਦਾ ਹੈ, ਸਤਿਗੁਰ ਅੱਗੇ ਬੇਨਤੀ ਕਰਦਾ ਹੈ ਵੀ ਹੇ ਸਤਿਗੁਰ, ਤੂੰ ਮੈਨੂੰ ਬਾਹਰ ਕੱਢ ਦੇ, ਬਾਹਰ ਜਾ ਕੇ ਮੈਂ ਤੇਰੀ ਬੰਦਗੀ ਕਰਾਂਗਾ, ਤੇਰਾ ਸਿਮਰਨ ਕਰਾਂਗਾ, ਤੇਰਾ ਨਾਮ ਜਪਾਂਗਾ। ਆਪਾਂ ਸਾਰੇ ਐਗਰੀਮੈਂਟ ਸਾਈਨ ਕਰਕੇ ਆਏ ਹੋਏ ਹਾਂ, ਮਾਲਕ ਨੂੰ ਜ਼ੁਬਾਨ ਦੇ ਕੇ ਆਏ ਹੋਏ ਹਾਂ। ਬਾਹਰ ਆਏ, ਪੰਜਾਂ ਚੋਰਾਂ ਨੇ ਘੇਰ ਲਿਆ, ਮਨ ਮਾਇਆ ਨੇ ਘੇਰ ਲਿਆ। ਆਪਾਂ ਸਤਿਗੁਰ ਦੇ ਨਾਲ ਹੀ ਠੱਗੀ ਕਰੀ ਬੈਠੇ ਹਾਂ, ਗੱਦਾਰੀ ਕਰੀ ਬੈਠੇ ਹਾਂ। ਐਸ ਕਰਕੇ ਆਪਣੇ ਸਾਰਿਆਂ ਦੇ ਚਿਹਰੇ ਮੁਰਝਾਏ ਹੋਏ ਹੈ। ਆਪਾਂ ਸਾਰੇ ਹੀ ਚਿੰਤਿਤ ਹਾਂ, ਪਰੇਸ਼ਾਨ ਹਾਂ, ਦੁੱਖ ਦੇ ਵਿੱਚ ਹਾਂ। ਕਿਉਂ ਦੁਖੀ ਹਾਂ? ਕਿਉਂਕਿ ਆਪਾਂ ਉਸ ਸਤਿਗੁਰ ਨਾਲ ਗੱਦਾਰੀ ਕਰਕੇ ਬੈਠੇ ਹਾਂ, ਜਿਸ ਸਤਿਗੁਰ ਨੇ ਆਪਾਂ ਨੂੰ ਇਨਸਾਨ ਦਾ ਜਨਮ ਦਿਆ, ਸਿਰ ਢੱਕਣ ਵਾਸਤੇ ਛੱਤ, ਤਨ ਢੱਕਣ ਵਾਸਤੇ ਕੱਪੜਾ, ਖਾਣ ਵਾਸਤੇ ਰੋਟੀ, ਜ਼ਮੀਨ, ਜਾਇਦਾਦ, ਰੁਤਬਾ, ਸਭ ਕੁਝ ਆਪਾਂ ਨੂੰ ਬਖਸ਼ਿਆ। ਆਪਾਂ ਉਸ ਮਾਲਕ ਦੇ ਹੀ ਨਾ ਹੋਏ, ਦੁਨੀਆ 'ਚ ਹੋਰ ਆਪਾਂ ਕਿਹਦੇ ਹੋਵਾਂਗੇ? ਹੁਣ ਇੱਕ ਇੱਕ ਦਿਨ ਕਰਕੇ ਇਹ ਸੁਆਸਾਂ ਰੂਪੀ ਪੂੰਜੀ ਘਟਦੀ ਜਾ ਰਹੀ ਹੈ। ਕਬੀਰ ਸਾਹਿਬ ਨੇ ਲਿਖਿਆ ਹੈ, "ਕਹਿ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ।" ਜਦੋਂ ਜਮਦੂਤ ਆ ਕੇ ਖੜ੍ਹੇ ਹੋ ਜਾਂਦੇ ਹਨ, ਉਦੋਂ ਹੋਸ਼ ਆਉਂਦੀ ਹੈ, ਫਿਰ ਬੰਦਾ ਰੋਂਦਾ ਹੈ, ਪਛਤਾਉਂਦਾ ਹੈ। ਫਿਰ ਰੋਣ ਨਾਲ, ਪਛਤਾਉਣ ਨਾਲ ਬਣਦਾ ਕੁਝ ਨਹੀਂ ਹੈ। ਹੁਣ ਤੋਂ ਹੀ 24 ਘੰਟੇ ਹੁੰਦੇ ਹੈ, 20 ਘੰਟੇ ਦੁਨੀਆ ਨੂੰ ਦਿਓ, 4 ਘੰਟੇ ਆਪਣੇ ਆਪ ਨੂੰ ਦਿਓ। ਜੇ ਆਪਣੇ ਕੋਲੇ ਆਪਣੇ ਆਪ ਦੇ ਵਾਸਤੇ ਟਾਈਮ ਨਹੀਂ ਹੈ, ਸਿਮਰਨ ਵਾਸਤੇ ਟਾਈਮ ਨਹੀਂ ਹੈ, ਬੰਦਗੀ ਵਾਸਤੇ ਟਾਈਮ ਨਹੀਂ ਹੈ, ਫਿਰ ਆਪਣਾ ਇਨਸਾਨ ਹੋਣ ਦਾ ਫਾਇਦਾ ਹੀ ਕੀ ਹੈ? ਹਾਂਜੀ।
ਮਾਰੇਗਾ ਉਡਾਰੀਆਂ ਤੇ ਉੱਡਿਆ ਵੀ ਜਾਣਾ ਨਹੀਂ।
ਮਾਲਕ ਦੇ ਨਾਮ ਤੋਂ ਬਿਨਾ, ਸਿਮਰਨ ਤੋਂ ਬਿਨਾ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰੇ ਹੀ ਰੋਗੀ ਹਾਂ ਸਤਿਗੁਰ ਤੋਂ ਬਿਨਾ ਤੇ ਸਤਿਗੁਰ ਦੇ ਨਾਮ ਤੋਂ ਬਿਨਾ। ਸਾਰੇ ਹੀ ਮੈਲੇ ਹਾਂ ਸਤਿਗੁਰ ਤੋਂ ਬਿਨਾ ਤੇ ਸਤਿਗੁਰ ਦੇ ਨਾਮ ਤੋਂ ਬਿਨਾ। ਮਾਲਕ ਨੇ ਇੱਥੇ ਆਪਾਂ ਨੂੰ ਬੰਦਗੀ ਕਰਨ ਵਾਸਤੇ ਭੇਜਿਆ ਹੈ, ਸਿਮਰਨ ਕਰਨ ਵਾਸਤੇ ਭੇਜਿਆ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਇੰਦਾ। 84 ਲੱਖ ਜੀਆ ਜੂਨ ਭੁਗਤਣ ਤੋਂ ਬਾਅਦ ਇਨਸਾਨ ਦਾ ਜਨਮ ਮਿਲਿਆ ਹੈ। ਮਾਲਕ ਨੇ ਮੌਕਾ ਦਿੱਤਾ ਹੈ, ਜੇ ਮੌਕਾ ਹੱਥੋਂ ਚਲਾ ਗਿਆ, ਅੱਗੇ ਫਿਰ 84 ਤਿਆਰ ਹੈ।
ਹਾਂਜੀ।
ਮਾਰੇਗਾ ਉਡਾਰੀਆਂ ਤੇ ਉੱਡਿਆ ਵੀ ਜਾਣਾ ਨਹੀਂ। ਡਿੱਗ ਪਏਗਾ ਮੂਧੇ ਮੂੰਹ ਤੇ ਉੱਠਿਆ ਵੀ ਜਾਣਾ ਨਹੀਂ। ਕਾਲ ਸ਼ਿਕਾਰੀ ਜਦੋਂ ਮਾਰਨੀ ਗੁਲੇਲੇ, ਕਾਲ ਸ਼ਿਕਾਰੀ ਜਦੋਂ ਮਾਰਨੀ ਗੁਲੇਲੇ।
ਕਾਲ ਸ਼ਿਕਾਰੀ ਜਦੋਂ ਜਮਦੂਤ ਆਏ, ਜਾਣਾ ਪਊਗਾ। ਕਿੱਥੇ ਹੈ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਸਭੇ ਛੱਡ ਛੱਡ ਗਏ ਅਡੰਬਰ, ਤੂੰ ਵੀ ਇੱਕ ਦਿਨ ਜਾਣਾ। 1 ਲੱਖ ਪੂਤ 1.25 ਲੱਖ ਨਾਤੀ, ਤਾਂ ਰਾਵਣ ਘਰ ਦੀਆ ਨਾ ਬਾਤੀ। ਲੰਕਾ ਸਾ ਕੋਟ ਸਮੁੰਦਰ ਸੀ ਖਾਈ, ਤਾਂ ਰਾਵਣ ਕੀ ਖਬਰ ਨਾ ਪਾਈ। ਸੋਨੇ ਕਾ ਮਹਿਲ ਰੂਪੇ ਕਾ ਸਾਜਾ, ਛੋੜ ਚਲੇ ਨਗਰੀ ਕੇ ਰਾਜਾ। ਸਭ ਨੇ ਜਾਣਾ ਹੈ। ਰਾਮ ਗਇਓ ਰਾਵਣ ਗਇਓ, ਜਾ ਕਾ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਰਾਤ ਨੂੰ ਸੁਪਨਾ ਆਉਂਦਾ ਹੈ, ਆਪਾਂ ਸਾਰਿਆਂ ਨੂੰ ਸੱਚ ਦਿਖਾਈ ਦਿੰਦਾ ਹੈ। ਸਵੇਰੇ ਉੱਠਦੇ ਹਾਂ, ਪਤਾ ਲੱਗਦਾ ਹੈ ਵੀ ਇਹ ਤਾਂ ਸੁਪਨਾ ਸੀ। ਮੌਤ ਆਊਗੀ, ਇਹ ਜੀਵਨ ਦਾ ਸਫ਼ਰ ਇਹ ਵੀ ਸੁਪਨਾ ਲੱਗੂਗਾ। ਹਾਂਜੀ।
ਕਾਲ ਸ਼ਿਕਾਰੀ ਜਦੋਂ ਮਾਰਨੀ ਗੁਲੇਲੇ, ਬੁਝ ਜਾਣਾ ਦੀਵਾ ਜਦੋਂ।
ਬਾਹਰ ਆਪਾਂ ਸਾਰੇ ਧਾਰਮਿਕ ਹੋ ਗਏ, ਪਰ ਆਪਾਂ ਨੂੰ ਅਸਲ ਧਰਮ ਦੇ ਬਾਰੇ ਦੱਸਿਆ ਨਹੀਂ ਗਿਆ। ਗੁਰੂ ਸਾਹਿਬ ਨੇ ਕਿਹਾ ਹੈ, ਅਸਲ ਧਰਮ ਕੀ ਹੈ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਮਾਲਕ ਦੀ ਬੰਦਗੀ ਕਰਨਾ, ਸਿਮਰਨ ਕਰਨਾ, ਇਹ ਸਭ ਤੋਂ ਵੱਡਾ ਧਰਮ ਹੈ। ਜੇ ਆਪਾਂ ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਫਿਰ ਤਾਂ ਆਪਾਂ ਸਾਰੇ ਹਾਂ ਧਾਰਮਿਕ। ਜੇ ਸਿਮਰਨ ਨਹੀਂ ਕਰਦੇ, ਬੰਦਗੀ ਨਹੀਂ ਕਰਦੇ, ਫਿਰ ਆਪਾਂ ਕੋਈ ਧਾਰਮਿਕ ਨਹੀਂ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਹੈ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਮਾਲਕ ਦੀ ਦਇਆ ਮਿਹਰ, ਮਾਲਿਕ ਦੇ ਆਸ਼ੀਰਵਾਦ ਦੇ ਆਪਾਂ ਉਦੋਂ ਹੀ ਹੱਕਦਾਰ ਹੋਵਾਂਗੇ ਜਦੋਂ ਤੋਂ ਆਪਾਂ ਸਿਮਰਨ ਕਰਾਂਗੇ ਤੇ ਸਭ ਦੇ ਅੰਦਰ ਮਾਲਕ ਦੀ ਜੋਤ ਨੂੰ ਵੇਖਾਂਗੇ। ਮਾਲਕ ਕਿਤੇ ਬਾਹਰ ਨਹੀਂ ਹੈ।
ਮਾਲਕ ਆਸਮਾਨ 'ਚ ਨਹੀਂ ਬੈਠਾ, ਪਹਾੜਾਂ ਤੇ ਨਹੀਂ ਬੈਠਾ, ਜੰਗਲ 'ਚ ਨਹੀਂ ਬੈਠਾ, ਮਾਲਕ ਸਰੀਰ ਰੂਪੀ ਮੰਦਰ ਦੇ ਅੰਦਰ ਬੈਠਾ ਹੈ। ਅੱਜ ਤੱਕ ਮਾਲਕ ਜਿਹਨੂੰ ਵੀ ਮਿਲਿਆ ਹੈ, ਸਰੀਰ ਰੂਪੀ ਮੰਦਰ ਚੋਂ ਮਿਲਿਆ ਹੈ। ਜਿਹਨੂੰ ਮਿਲੂਗਾ, ਸਰੀਰ ਰੂਪੀ ਮੰਦਰ ਚੋਂ ਮਿਲੂਗਾ। ਆਪਾਂ ਮਾਲਕ ਦੀ ਤਲਾਸ਼ ਕਰਦੇ ਹਾਂ ਬਾਹਰ, ਮਾਲਕ ਬੈਠਾ ਹੈ ਅੰਦਰ। ਬਾਬਾ ਬੁੱਲ੍ਹੇ ਸ਼ਾਹ ਨੇ ਲਿਖਿਆ ਹੈ, ਘਰੇ ਗਵਾਚੀ ਚੀਜ਼ ਢਿੰਡੋਰਾ ਸ਼ਹਿਰ ਵਿੱਚ, ਵੀ ਜਿਹੜੀ ਗੁੰਮ ਹੋਈ ਚੀਜ਼ ਨੂੰ ਤੂੰ ਭਾਲਦਾ ਫਿਰਦਾ ਹੈ, ਉਹ ਤੇਰੇ ਘਰੇ ਰੱਖੀ ਹੋਈ ਹੈ। ਤੂੰ ਬਾਹਰ ਗਲੀ ਦੇ ਵਿੱਚ, ਬਾਜ਼ਾਰ 'ਚ ਉਹਦੀ ਤਲਾਸ਼ ਕਰ ਰਿਹਾ ਹੈ। ਘਰੇ ਗਵਾਚੀ ਚੀਜ਼ ਢਿੰਡੋਰਾ ਸ਼ਹਿਰ ਵਿੱਚ, ਫਰਕ ਨਹੀਂ ਦਿਸਦਾ ਤੈਨੂੰ ਆਪਣੇ ਗੈਰ ਵਿੱਚ। ਚਾਰ ਚੁਫੇਰੇ ਕਾਹਨੂੰ ਟੱਕਰਾਂ ਮਾਰਦਾ ਏਂ, ਜਿੱਤੀਆਂ ਹੋਈਆਂ ਬਾਜ਼ੀਆਂ ਕਾਹਨੂੰ ਹਾਰਦਾ ਏਂ। ਵੇਖ ਲੈ ਸੋਹਣਾ ਹਰ ਹਰ ਦੇ ਵਿੱਚ ਵਸਦਾ ਏ, ਤੇਰੀਆਂ ਉਹ ਕਰਤੂਤਾਂ ਵੇਖ ਕੇ ਹੱਸਦਾ ਏ। ਕਹਿਣ ਸਿਆਣੇ ਦਿਲ ਹੈ ਖਾਨਾ ਰੱਬ ਦਾ, ਜੇ ਲੱਭੇ ਤਾਂ ਯਾਰ ਖਜ਼ਾਨਾ ਲੱਭਦਾ। ਗੌਰ ਤਾਂ ਕਰਕੇ ਵੇਖ ਅਕਲ ਦਿਆ ਅੰਨ੍ਹਿਆ, ਕੁਦਰਤ ਵੇਖੀ ਪਰ ਫਿਰ ਵੀ ਰੱਬ ਨਾ ਮੰਨਿਆ। ਕਈ ਲੋਕ ਤਾਂ ਐਸ ਸ਼ਸ਼ੋਪੰਜ ਦੇ ਵਿੱਚ ਹੈ ਵੀ ਪਤਾ ਨਹੀਂ ਮਾਲਕ ਹੈ ਜਾਂ ਮਾਲਕ ਨਹੀਂ ਹੈ। ਆਪਣੀ ਅੱਖਾਂ ਦੇ ਸਾਹਮਣੇ ਹਰ ਰੋਜ਼ ਚਮਤਕਾਰ ਹੋ ਰਹੇ ਹੈ, ਪਰ ਆਪਾਂ ਨੂੰ ਹੋਸ਼ ਨਹੀਂ ਹੈ। ਆਪਣੀ ਬੁੱਧੀ ਦੇ ਉੱਤੇ ਮੋਟੀ ਪਰਤ ਚੜ੍ਹੀ ਹੋਈ ਹੈ। ਆਪਣੀ ਅੱਖਾਂ ਦੇ ਸਾਹਮਣੇ ਚਮਤਕਾਰ ਕੀ, ਮਾਲਕ ਦੇਖੋ ਫੁੱਲਾਂ 'ਚ ਕਿੱਦਾਂ ਰੰਗ ਭਰਦਾ ਹੈ, ਕਿੱਦਾਂ ਖੁਸ਼ਬੂ ਭਰਦਾ ਹੈ, ਫੁੱਲਾਂ ਦੀ ਕਿੱਦਾਂ ਕਟਿੰਗ ਕਰਦਾ ਹੈ। ਸੰਤਰੇ 'ਚ, ਸੇਬ 'ਚ, ਗੰਨੇ ਦੇ ਵਿੱਚ, ਧਰਤੀ 'ਚੋਂ ਕਿੱਦਾਂ ਆਟੋਮੈਟਿਕ ਰਸ ਭਰਦਾ ਹੈ। ਦੁਨੀਆ ਦੀ ਆਬਾਦੀ 8 ਅਰਬ ਦੇ ਨੇੜੇ ਤੇੜੇ ਹੈ, ਕਿਸੇ ਦੀ ਸ਼ਕਲ ਨਹੀਂ ਮਿਲਦੀ, ਕਿਸੇ ਦੇ ਵੀ ਅੰਗੂਠੇ ਦੇ ਨਿਸ਼ਾਨ ਨਹੀਂ ਮਿਲਦੇ। ਕਿੰਨਾ ਵੱਡਾ ਉਹ ਕਾਰੀਗਰ ਹੈ। ਹਾਂਜੀ।
ਛੱਡ ਦੇ ਬੁਰਾਈਆਂ ਬੰਦੇ, ਕਰ ਲੈ ਅੱਛਾਈਆਂ ਤੂੰ।
ਛੱਡ ਦੇ ਬੁਰਾਈਆਂ, ਬਾਹਰ ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ। ਆਪਾਂ ਨਿੰਦਾ ਵੀ ਕਰਦੇ ਹਾਂ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਸ਼ਰਾਬ ਵੀ ਪੀਂਦੇ ਹੈ, ਮਾਸ, ਮਛਲੀ, ਅੰਡਾ, ਇਹਨਾਂ ਦਾ ਸੇਵਨ ਵੀ ਕਰਦੇ ਐ ਤੇ ਫੇਰ ਕਹਿੰਦੇ ਐ ਵੀ ਅਸੀਂ ਗੁਰੂ ਦੇ ਸਿੱਖ ਹਾਂ। ਗੁਰੂ ਸਾਹਿਬ ਨੇ ਸ਼ਰਾਬ, ਮਾਸ, ਅੰਡਾ, ਮਛਲੀ, ਹੋਰ ਨਸ਼ੇ, ਇਹਨਾਂ ਤੋਂ ਬਿਲਕੁਲ ਮਨ੍ਹਾ ਕੀਤਾ ਹੈ। ਕਬੀਰ ਸਾਹਿਬ ਨੇ ਲਿਖਿਆ ਹੈ, ਕਬੀਰ ਭਾਂਗ ਮਾਛਲੀ ਸੂਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਨੇਮ ਕੀਏ, ਤੇ ਸਭੇ ਰਸਾਤਲ ਜਾਏ। ਸਭ ਕੁਝ ਖਤਮ ਹੋ ਜਾਂਦਾ ਹੈ। ਜੇ ਰਤ ਲੱਗੈ ਕਪੜੈ, ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ, ਤਿਨ ਕਿਉ ਨਿਰਮਲ ਚੀਤ। ਜੇ ਕੱਪੜੇ ਦੇ ਖੂਨ ਲੱਗ ਜੇ, ਖੂਨ ਦਾ ਦਾਗ ਲੱਗ ਜੇ, ਕੱਪੜਾ ਪਲੀਤ ਹੋ ਜਾਂਦਾ ਹੈ, ਆਪਾਂ ਇਸਤੇਮਾਲ ਨਹੀਂ ਕਰਦੇ। ਜਿਹੜਾ ਬੰਦਾ ਕਿਸੇ ਹੋਰ ਜਾਨਵਰ ਦਾ ਜਾਂ ਬੰਦੇ ਦਾ ਜਾਂ ਹਰਾਮ ਦੀ ਕਮਾਈ ਕਰਦਾ ਹੈ, ਉਹਦਾ ਹਿਰਦਾ ਪਵਿੱਤਰ ਕਿਵੇਂ ਹੋ ਸਕਦਾ ਹੈ? ਹਿਰਦਾ ਪਵਿੱਤਰ ਨਹੀਂ ਹੈ, ਮਾਲਕ ਆ ਕੇ ਕਿਵੇਂ ਬੈਠੂਗਾ? ਆਪਾਂ ਬਾਹਰੋਂ ਪਾਕ ਹੋ ਗਏ, ਸਾਫ਼ ਹੋ ਗਏ, ਸ਼ਰਾਬ ਪੀ ਕੇ, ਨਸ਼ੇ ਕਰਕੇ, ਮਾਸ, ਮਛਲੀ, ਅੰਡਾ, ਇਹਨਾਂ ਦਾ ਸੇਵਨ ਕਰਕੇ ਆਪਾਂ ਗੁਰੂ ਘਰ ਨਹੀਂ ਜਾਂਦੇ, ਕਿਸੇ ਧਾਰਮਿਕ ਸਥਾਨ ਤੇ ਨਹੀਂ ਜਾਂਦੇ। ਤੇ ਅਸਲ ਗੁਰੂ ਘਰ, ਅਸਲ ਧਾਰਮਿਕ ਸਥਾਨ ਜਿਹੜਾ ਸਤਿਗੁਰ ਨੇ ਖੁਦ ਬਣਾਇਆ ਹੈ, ਸਤਿਗੁਰ ਆਪ ਅੰਦਰ ਬੈਠਿਆ ਹੈ, ਉਹਦੇ ਉੱਤੇ ਆਪਾਂ ਸ਼ਰਾਬ ਵੀ ਡੋਲ੍ਹਦੇ ਹਾਂ, ਮਾਸ, ਮਛਲੀ, ਜਾਨਵਰਾਂ ਦਾ ਖੂਨ ਵੀ ਉਹਦੇ ਉੱਤੇ ਡੋਲ੍ਹੀ ਜਾ ਰਹੇ ਹਾਂ, ਇਹਨੂੰ ਪਲੀਤ ਕਰੀ ਜਾ ਰਹੇ ਹਾਂ, ਇਹਦੀ ਬੇਅਦਬੀ ਕਰੀ ਜਾ ਰਹੇ ਹਾਂ, ਆਪਾਂ ਨੂੰ ਹੋਸ਼ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮਨਾਮਾ ਹੈ, ਗੁਰੂ ਸਾਹਿਬ ਨੇ ਸਿੱਖਾਂ ਨੂੰ ਲਿਖਿਆ ਹੈ ਕਿ ਸਰਬੱਤ ਖਾਲਸਾ ਜੌਨਪੁਰ ਕਾ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੰਵਰੇਗਾ। ਤੁਸੀਂ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਹੋ। ਪੰਜ ਹਥਿਆਰ ਬੰਨ੍ਹ ਕੇ ਹੁਕਮ ਦੇਖਦਿਆਂ ਦਰਸ਼ਨ ਆਵਣਾ, ਖਾਲਸੇ ਦੀ ਰਹਿਤ ਰਹਿਣਾ, ਭੰਗ, ਤਮਾਕੂ, ਅਫੀਮ, ਪੋਸਤ, ਦਾਰੂ, ਅਮਲ ਕੁਝ ਨਹੀਂ ਖਾਣਾ, ਚੋਰੀ ਜਾਰੀ ਨਹੀਂ ਕਰਨੀ। ਅਸਾਂ ਸਤਯੁਗ ਵਰਤਾਇਆ ਹੈ, ਆਪ ਵਿੱਚ ਪਿਆਰ ਕਰਨਾ ਮੇਰਾ ਹੁਕਮ ਹੈ। ਜੋ ਖਾਲਸੇ ਦੀ ਰਹਿਤ ਰਹੇਗਾ, ਤਿਸ ਦੀ ਗੁਰੂ ਬੋੜੀ ਕਰੇਗਾ। ਜੇ ਖਾਲਸੇ ਦੀ ਰਹਿਤ ਰਵਾਂਗੇ ਤਾਂ ਗੁਰੂ ਹਾਮੀ ਭਰੂਗਾ, ਤਾਂ ਗੁਰੂ ਬਾਂਹ ਫੜੂਗਾ। ਹਾਂਜੀ।
ਛੱਡ ਦੇ ਬੁਰਾਈਆਂ ਬੰਦੇ, ਕਰ ਲੈ ਅੱਛਾਈਆਂ ਤੂੰ।
ਜ਼ਿੰਦਗੀ ਉਧਾਰ ਲਈ ਏ, ਕਰ ਲੈ ਕਮਾਈਆਂ ਤੂੰ।
ਜ਼ਿੰਦਗੀ ਉਧਾਰ ਲਈ ਹੋਈ ਹੈ, ਮਾਲਕ ਨੇ ਮੌਕਾ ਬਖਸ਼ਿਆ ਹੈ। ਮਾਲਕ ਦੀ ਦਰਗਾਹ 'ਚ ਜਾ ਕੇ ਜਵਾਬ ਕੀ ਦੇਵਾਂਗੇ ਵੀ ਮੇਰਾ ਧਰਮ ਉੱਚਾ ਸੀ, ਮੇਰੀ ਜਾਤ ਉੱਚੀ ਸੀ, ਸਮਾਜ ਦੇ ਵਿੱਚ ਮੇਰਾ ਰੁਤਬਾ ਵੱਡਾ ਸੀ, ਮੇਰੇ ਕੋਲੇ ਇੰਨੇ ਕਰੋੜ ਰੁਪਏ ਸੀ। ਮਾਲਕ ਦੀ ਦਰਗਾਹ 'ਚ ਤੇਰੇ ਉੱਚੇ ਧਰਮ ਨੂੰ, ਤੇਰੀ ਉੱਚੀ ਜਾਤ ਨੂੰ, ਤੇਰੇ ਬੈਂਕ ਬੈਲੈਂਸ ਨੂੰ, ਤੇਰੀ ਜ਼ਮੀਨ ਜਾਇਦਾਦ, ਰੁਤਬਾ ਕਿਸੇ ਨੇ ਵੀ ਨਹੀਂ ਪੁੱਛਣਾ। ਜਿੱਦਾਂ ਇਸ ਦੁਨੀਆ 'ਚ ਗਰੀਬ ਨੂੰ, ਕੰਗਾਲ ਨੂੰ ਕੋਈ ਨਹੀਂ ਪੁੱਛਦਾ, ਮਾਲਕ ਦੀ ਦਰਗਾਹ 'ਚ ਵੀ ਗਰੀਬ ਨੂੰ, ਕੰਗਾਲ ਨੂੰ, ਜਿਹਦੇ ਕੋਲੇ ਰਾਮ ਨਾਮ ਦੀ ਪੂੰਜੀ ਨਹੀਂ ਹੈ, ਉਹਨੂੰ ਕੋਈ ਨਹੀਂ ਪੁੱਛਦਾ। ਹਾਂਜੀ।
ਜ਼ਿੰਦਗੀ ਉਧਾਰ ਲਈ ਏ, ਕਰ ਲੈ ਕਮਾਈਆਂ ਤੂੰ। ਵੇਲੇ ਸਿਰ ਸੋਚ ਫਿਰ ਮਿਲਣੀ ਨੀ ਵੇਲੇ। ਵੇਲੇ ਸਿਰ ਸੋਚ ਫਿਰ ਮਿਲਣੀ ਨੀ ਵੇਲੇ। ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ।
ਆਪਣੇ ਸਾਰਿਆਂ ਦਾ ਧਰਮ ਇੱਕੋ ਹੀ ਹੈ, ਆਪਣੇ ਸਾਰਿਆਂ ਦੀ ਜ਼ਾਤ ਉਹ ਵੀ ਇੱਕੋ ਹੀ ਹੈ, ਆਪਣੇ ਸਾਰਿਆਂ ਦਾ ਮਾਲਕ ਉਹ ਵੀ ਇੱਕੋ ਹੀ ਹੈ, ਮਾਲਕ ਦੇ ਰਹਿਣ ਦਾ ਠਿਕਾਣਾ ਉਹ ਵੀ ਇੱਕੋ ਹੀ ਹੈ, ਮਾਲਕ ਦੇ ਮਿਲਣ ਦਾ ਰਸਤਾ ਉਹ ਵੀ ਇੱਕੋ ਹੀ ਹੈ। ਇਹ ਨਹੀਂ ਹੈ ਕਿ ਹਿੰਦੂਆਂ ਦਾ ਮਾਲਕ ਵੱਖਰਾ ਹੈ, ਮੁਸਲਮਾਨਾਂ ਦਾ ਵੱਖਰਾ ਹੈ, ਸਿੱਖਾਂ ਦਾ ਵੱਖਰਾ ਹੈ, ਈਸਾਈਆਂ ਦਾ ਵੱਖਰਾ ਹੈ। ਹਿੰਦੁਸਤਾਨ ਦੇ ਲੋਕਾਂ ਦਾ ਮਾਲਕ ਕੋਈ ਅੱਡ ਹੈ, ਪਾਕਿਸਤਾਨ ਜਾਂ USA ਦੇ ਲੋਕਾਂ ਦਾ ਮਾਲਕ ਕੋਈ ਅੱਡ ਹੈ। ਸਭ ਦਾ ਮਾਲਕ ਇੱਕੋ ਹੀ ਹੈ, ਆਪਣੇ ਸਾਰਿਆਂ ਦਾ ਬਾਪ ਇੱਕੋ ਹੀ ਹੈ। ਮਾਲਕ ਦੇ ਰਹਿਣ ਦਾ ਠਿਕਾਣਾ, ਮਾਲਕ ਸਰੀਰ ਰੂਪੀ ਮੰਦਿਰ 'ਚ ਰਹਿੰਦਾ ਹੈ। ਮਿਲਦਾ ਕਿਵੇਂ ਹੈ? ਧਿਆਨ, ਸਿਮਰਨ, ਮੈਡੀਟੇਸ਼ਨ ਨਾਲ। ਹੋਰ ਮਾਲਕ ਦੇ ਮਿਲਣ ਦਾ ਕੋਈ ਰਸਤਾ ਨਹੀਂ ਹੈ। ਚਲੋ ਬਈ, ਹੋ ਗਿਆ। ਹਾਂਜੀ।
ਇਹ ਸਨ ਗੁਰੂ ਬਰਿੰਦਰ ਸਿੰਘ ਜੀ, ਮਸਤਾਨਾ ਬਲੋਚਿਸਤਾਨੀ ਆਸ਼ਰਮ ਡੇਰਾ ਜਗਮਾਲ ਵਾਲੀ ਦੇ ਗੱਦੀ ਨਸ਼ੀਨ। ਗੁਰੂਆਂ, ਮਹਾਂਪੁਰਸ਼ਾਂ, ਸੰਤਾਂ, ਫਕੀਰਾਂ ਦੀਆਂ ਰਮਜ਼ਾਂ, ਇਹਨਾਂ ਦਾ ਜੀਵਨ, ਇਹਨਾਂ ਦਾ ਗਿਆਨ।